ਦੇਖੋ ਜਿੱਦਾਂ ਸੜਕਾਂ ਦੇ ਉੱਤੇ ਪਾਣੀ ਖੜੋ ਜਾਂਦਾ ਆ ਅਸੀਂ ਇਸੇ ਵਾਸਤੇ ਜਿਹੜਾ ਆ ਜਦੋਂ ਮੌਸਮ ਨਹੀਂ ਹੋਇਆ ਸੀ ਖਰਾਬ ਵਾਰਸ਼ਾ ਨਹੀਂ ਸ਼ੁਰੂ ਹੋਈਆਂ ਸੀਆਂ ਸਾਰੇ ਪਿੰਡਾਂ ਵਿੱਚ ਬਹੁਤ ਜਿਹੜਾ ਆ ਇਤਿਆਦ ਵਧਦੇ ਹੋયા ਆ ਪਾਣੀ ਕਢਵਾਇਆ ਸੀਗਾ ਪਿੰਡਾਂ ਦੀ ਛੱਪੜ ਖਾਲੀ ਕਰਵਾਈ ਚੀ ਲੇਕਿਨ ਕਈ ਪਿੰਡਾਂ ਦੇ ਛੱਪੜ ਜਿਹੜੀ ਆ ਉਹਨਾਂ ਦੀ ਜਗ੍ਹਾ ਘਟਿਆ ਥੋੜਾ ਜਗਾ ਹੁਣ ਕਰਕੇ ਪਿੰਡਾਂ ਦੇ ਵਿੱਚ ਪਾਣੀ ਥੜਕਾ ਤੇ ਆ ਜਾਂਦਾ ਆ ਉਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਚਾਹੀਦਾ ਕਿ ਕੋਈ ਪਾਈਪਲਾਈਨ ਬਿਸ਼ਾ ਕੇ ਜਾਂ ਤਾਂ ਖੇਤਾਂ ਨੂੰ ਲਗਾਇਆ ਜਾਵੇ ਜਾਂ ਜਿਹੜੇ ਨਾਲੇ ਦਸਤੇ ਜਾਵੇ ਜੇ ਪਾਣੀ ਦੀ ਜਿਹਨੀ ਸੰਭਰਤਾ ਘਟਿਆ ਛੱਪੜ ਦੀ ਤੇ ਇਸ ਤੋਂ ਇਲਾਵਾ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ ਛੜਕਾਂ ਜਿਹੜੀਆਂ ਵੈਸੇ ਟੁੱਟੀਆਂ ਹੋਈਆਂ ਉਹ ਤਾਂ ਨਾਰਮਲੀ ਅਸੀਂ ਜਿਹੜਾ ਹੈਗਾ ਆ ਸੜਕਾਂ ਬਣਾਉਣ ਵਾਸਤੇ ਇੱਕ ਪ੍ਰੋਸੀਜਰ ਹੁੰਦਾ ਵੀ 5 ਸਾਲਾਂ ਬਾਅਦ ਬਣਦੀ ਹੈ ਤੇ ਜੇ ਕੋਈ ਹੱਡ ਦੇ ਨਾਲ ਟੁੱਟੀ ਹੋਈ ਆ ਉਹਦੇ ਵਿੱਚ ਜਿਹੜੇ ਹੈ ਪਿੰਡਾਂ ਵਾਸੀਆਂ ਨੂੰ ਚਾਹੀਦਾ ਹੈ ਕਿ ਕੋਈ ਵੀ ਹਰ ਦਿਨਾਂ ਖੜਦੁੱਤੀ ਹੈ ਪਟਵਾਰੀ ਨੂੰ ਰਿਪੋਰਟ ਕਰਨ ਤੇ ਹਰ ਦੀ ਜਿਹੜੀ ਹੈ ਖੜ ਜਿਹੜੀ ਹੈ ਉਸੇ ਵਾਰੀ ਬਣ ਜਾਂਦੀ ਹੈ ਜਲਦੀ ਆ ਬਣ ਜਾਂਦੀ ਦੋ ਤਿੰਨ ਮਹੀਨਿਆਂ ਵਿੱਚ ਹੀ ਬਣ ਜਾਂਦੀ ਹੈ ਤੇ ਜਿੱਦਾਂ ਤੁਸੀਂ ਦੱਸਿਆ ਕਿ ਝੰਗੜ ਭੈਣੀ ਤੋਂ ਰਿੱਤੇਵਾਲੀ ਭੈਣੀ ਤੱਕ ਜਿਹੜੀ ਸੜਕ ਹੈ ਉਹ ਫੜ ਦੇ ਵਿੱਚ ਟੁੱਟ ਗਈ ਸੀ ਤੇ ਉਹਨਾਂ ਨੂੰ ਰਿਪੋਰਟ ਕਰਨੀ ਚਾਹੀਦੀ ਸੀਗੀ ਤਸੀਰਦਾਰ ਕੋਲ ਐਸਟੀਐਮ ਦੇ ਕੋਲ ਤੇ ਇਹ ਦੋ ਤਿੰਨ ਮਹੀਨਿਆਂ ਵਿੱਚ ਹੀ ਪੈਸਾ ਉਹ ਆ ਜਾਂਦਾ ਹੈ ਜੇ ਦੋ ਤਿੰਨ ਨਹੀਂ ਅਗਲੇ ਸਾਲ ਤੱਕ ਜਾਂ 5 ਸਾਲ ਦੀ ਉਡੀਕ ਨਹੀਂ ਕਰਨੀ ਪੈਂਦੀ ਉਹ ਦੋ ਤਿੰਨ ਮਹੀਨੇ ਦੇ ਵਿੱਚ ਵਿੱਚ ਪਤਾ ਜਾਂਦਾ ਉਹ ਪੈਸਾ ਲਗਾ ਕੇ ਉਹਨਾਂ ਸਰਕ ਜਿਹੜੀ ਰਿਪੇਅਰ ਕਰਖਦੇ ਆ ਇਸੇ ਕੇ ਨਾਲ ਬਾਕੀ ਹੋਰ ਪਿੰਡਾ ਵਾਸੀਆਂ ਨੂੰ ਵੀ ਹੈ ਜਿੱਥੇ ਕਿਸੇ ਦਾ ਕੋਈ ਮਕਾਨ ਡਿੱਗ ਜਾਂਦਾ ਬਰਸਾਤ ਵਿੱਚ ਜਾਂ ਕੋਈ ਜਿਹੜਾ ਪਸ਼ੂ ਮਰ ਜਾਂਦਾ ਡੁੱਬ ਜਾਂਦਾ ਤੇ ਉਹਦੇ ਬਾਰੇ ਰਿਪੋਰਟ ਕਰਨ ਹਰ ਦੇ ਵਿੱਚ ਇਹਨਾਂ ਸਾਰਿਆਂ ਤੋਂ ਵਾਸਤੇ ਮੌਜੂਦ ਹੈ ਤੇ ਉਹਦੀ ਜਿਹੜੀ ਆ ਜਲਦੀ ਮੁਰੰਮਤ ਵੀ ਹੋ ਜਾਂਦੀ ਹੈ ਇਹ ਸਰ ਸਰਕਾਰ ਤੁਸੀਂ ਗੱਲ ਕਰ ਰਹੇ ਰਿਪੋਰਟ ਨਹੀਂ ਪਹੁੰਚੀ ਉੱਥੇ ਅਧਿਕਾਰੀ ਲਿ ਜਾਂਦੇ ਵਿਦੈਤ ਸਾਹਿਬ ਵੀ ਗਏ ਉਹਨਾਂ ਵੱਲੋਂ ਸ਼ਿਕਾਇਤਾਂ ਵੀ ਮਤਲਬ ਲੋਕਾਂ ਵੱਲੋਂ ਵੀ ਕੀਤੀਆਂ ਗਈਆਂ ਤੇ ਮੈਕਮੇ ਦੇ ਜਿਹੜੇ ਅਧਿਕਾਰੀ ਸਵਲ ਤੋਂ ਵੀ ਗਏ ਹੋਏ ਸਾਰਿਆਂ ਨੂੰ ਜਾਣਕਾਰੀ ਹੈਗਾ ਇਸ ਤੋਂ ਬਾਅਦ ਵੀ ਮਤਲਬ ਹੱਲ ਨਹੀਂ ਹੋ ਰਿਹਾ ਜੀ ਕਿੱਦਾਂ ਮੈਨੂੰ ਇਹ ਨਹੀਂ ਪਤਾ ਕਿਉਂਕਿ ਜਿਹੜਾ ਮੈਕਮਾ ਆ ਉਹ ਜਿਹੜਾ ਇਹ ਜਦੋਂ ਡੀਸੀ ਜਨਰਲ ਨਹੀਂ ਇਹ ਦੀ ਫਲੱਡ ਦਾ ਜਿਹੜਾ ਆ ਉਹ ਡੀਆਰਓ ਦੇ ਰਾਹੀਂ ਜਿਹੜਾ ਡੀਲ ਹੁੰਦਾ ਦੇ ਉਹਨਾਂ ਨੇ ਸਰਕਾਰ ਤੱਕ ਭੇਜਿਆ ਨਹੀਂ ਭੇਜਿਆ ਜਾਂ ਕਈ ਵਾਰੀ 延迟 ਹੋ ਗਿਆ ਹੋਗਾ ਤੇ ਜਿੱਦਾਂ ਹੁਣ ਹਾਲ ਹੜ ਆਇਆ ਅਸੀਂ ਰੋਜ਼ ਦੀ ਰਿਪੋਰਟ ਦੇ ਦਿਆਂ ਵੀ ਹਾਂ ਜੇ ਕੋਈ ਘਰ ਟੁੱਟਿਆ ਤੇ ਤੁਸੀਂ ਜਿਹੜੀ ਅੱਗ ਆ ਕੋਈ ਮੱਝ ਮਰੀ ਕੋਈ ਮਰੀ ਕੋਈ ਕਿਸਰਾ ਹੋਇਆ ਡੇਲੀ ਪੁਰ ਜਾਂਦੀ ਜਾਂ ਹਫਤੇ ਦੀ ਰਿਪੋਰਟ ਜਾਂਦੀ ਹੈ ਜੇ ਤੁਸੀਂ 2-3 ਮਹੀਨੇ ਬਾਅਦ ਦੱਸੋਗੇ ਵੀ ਹਾਂ ਵੀ ਹੜ ਆਇਆ ਸੀ ਉਸ ਵੇਲੇ ਫਿਰ ਰਿਪੋਰਟ ਅਸਰ ਨਹੀਂ ਕਰਦੀ ਕੋਈ ਹੜ ਆਇਆ ਤੇ ਉਸ ਵੇਲੇ ਰਿਪੋਰਟ ਜਾਨੀ ਚਾਹੀਦੀ ਹੈ ਜਿੱਦਾਂ ਹੁਣ ਹਰ ਬਰਸਾਤਾ ਪਈਆਂ ਜੇ ਅੱਜ ਕੋਈ ਜਾਨਵਰ ਦੀ ਡੈਥ ਹੋ ਗਈ ਹੈ ਜਾਂ ਕਿਸੇ ਦਾ ਮਕਾਨ ਠਿੱਕ ਗਿਆ ਤੇ ਉਹਦਾ ਮਕਾਨ ਬਣੇਗਾ ਜੀ ਆਪਾ ਇਹ ਵੀ ਗੱਲ ਆਪਾਂ ਜਿਹੜੀ ਹੈਗੀ ਆ ਉਹ 6 ਮਹੀਨੇ ਵੱਰ ਗਈ ਹੈ ਜੀ ਉਹ ਹਰ ਦੇ ਵਿੱਚ ਜਿਆਦਾ ਵਾਰ ਚੋਈਤੀ ਉਹਦੇ ਸਾਡੇ ਮਕਾਨ ਦੀ ਛੱਤ ਟੈ ਗਈ ਜਾਂ ਸਾਡਾ ਮਕਾਨ ਡੇ ਗਿਆ ਫਿਰ ਉਹਦਾ ਜਿਹੜਾ ਫਾਇਦਾ ਨਹੀਂ ਹੁੰਦਾ ਕਿਉਂਕਿ ਉਸ ਲਈ ਕੀ ਰਿਪੋਰਟਾਂ ਤੇ ਚੱਕੇਂਦੇ ਵੀ ਕੋਈ ਨੁਕਸਾਨ ਨਹੀਂ ਹੋਇਆ ਜਾਂ ਨੁਕਸਾਨ ਹੋਇਆ ਇਹ ਸਕੇ ਜਿਹੜੇ ਜਿਹੜੇ ਨੁਕਸਾਨ ਹੁੰਦੇ ਆ ਜਦੋਂ ਵੀ ਪਟਵਾਰੀ ਦੇ ਧਿਆਨ ਚ ਉਸ ਲਈ ਲਿਆ ਦਿਓ ਜਾਂ ਜਦੋਂ ਵੀ ਜਿਹੜਾ ਰੋਜ਼ ਮੰਗੇ ਜਾਂਦੀ ਰਿਪੋਰਟ ਤੇ ਉਹ ਧਿਆਨ ਰਹਿਦੀ ਜਾਂਦੇ ਹੜ ਦਾ ਜਿਹੜਾ ਨੁਕਸਾਨ ਦਾ ਜਿਹੜਾ ਮੌਜਾ ਨਹੀਂ ਲੱਗਦਾ ਜਾਂ ਜੇ ਕੋਈ ਸਰਕਾਰੀ ਬਿਲਡਿੰਗ ਖਰਾਬ ਹੋਈ ਹੋਵੇ ਉਹਦੀ ਰਿਪੇਅਰ ਹੁੰਦੀ ਕੋਸਮ ਦੀ ਬਿਲਡਿੰਗ ਬਲਾਨ ਹੀ ਢਾਜਦੇ ਹਰ ਦੇ ਕਰਕੇ ਕੋ ਪੂਰੀ ਪੂਰੀ ਨੰਦੀ ਉਡਾ ਦਿੰਦੇ ਆ ਔਰ ਸਾਰੇ ਦਾ ਸਾਰਾ ਕੰਮ ਜਿਹੜਾ ਆ ਉਹ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਹੋ ਜਾਂਦਾ ਹੈ ਕਿਉਂਕਿ ਸਰਕਾਰ ਨੇ ਹਰ ਦਸ ਵਾਰੇ ਪੈਸਾ ਤਨੇ ਦਿੱਤਾ ਹੁੰਦਾ ਜਦੋਂ ਹੜ ਦੇ ਰਿਪੋਰਟ ਹੁੰਦੀ ਵਿਆ ਨੁਕਸਾਨ ਹੋਇਆ ਉਹਦੇ ਵਾਸਤੇ ਪੈਸਾ ਜਿਹੜਾ ਉਹ ਦੇ ਦਿੱਤਾ ਜਾਂਦਾ ਬਾਕੀ ਮੈਂ ਦੇਖਿਆ ਤੇ ਹੱਦ ਦਾ ਜਿਹੜਾ ਆ ਉਹ ਡਿਪਾਰਟਮੈਂਟ ਆ ਉਹ ਐਡੀਪੀ ਜਨਰਲ ਜਾਂ ਡੀਆਰਓ ਦੇ ਨਾਲ ਡੀਲ ਹੋਣਾ ਤੁਸੀਂ ਉਹਨਾਂ ਦਾ ਜਿਹੜਾ ਪਤਾ ਕਰ ਲਓ ਕਿ ਕੀ ਹੋ ਰਿਹਾ ਪਰ ਇਹ ਵੀ ਅਸੀਂ ਚਾਹੁੰਦੇ ਆ ਵੀ ਪਿੰਡਾਂ ਦੇ ਜਿਹੜੇ ਛੱਪਣਾ ਬਾਰੇ ਦਾ ਜਿਹੜਾ ਪ੍ਰੋਬਲਮ ਆ ਰਹੀ ਆ ਉਹਦੇ ਵਾਸਤੇ ਦਾ ਪਾਣੀ ਜਿਹੜਾ ਤੇ ਸਰਪੰਚਾਇਤੀ ਫੰਡ ਵਿੱਚੋਂ ਜਿਹੜਾ ਪਾਣੀ ਪمپ ਕਰਕੇ ਜਿਹੜਾ ਹੈਗਾ ਕਿਤੇ ਜਾਵੇ ਜਾਂ ਫਿਰ ਜਿਹੜਾ ਹੈਗਾ ਉਹ ਕੋਈ ਨਹੀਂ ਵਿਜੈਤ ਕੋ ਫੰਡ ਹੈਗਾ ਬੰਦਰ ਦੇ ਵਿੱਤ ਕਮਿਸ਼ਨ ਚੋਂ ਅਨਟਾਈਡ ਫੰਡ ਜਿਹੜਾ ਉਹਦੇ ਜੇ ਆਪ ਕਰ ਸਕਦੇ ਆ ਇਹ ਤਾਂ ਬੱਲੇਸ਼ਾ ਹੀ ਥਾੜਾ ਮੱਦਾ ਕਾਫੀ ਪੁਰਾਣਾ ਉਹ 10 ਸਾਲ ਪੁਰਾਣਾ ਹੈ ਪਰਲੀ ਉੱਪਰ ਲਗਾ ਦਿੱਤੇ ਪਰ ਸ਼ਾਇਦ ਤੁਹਾਡੇ ਭਾਂਤ ਨਹੀਂ ਹੋਏਗਾ ਉਹਨਾਂ ਦਾ ਹੱਲ ਹੋ ਹੀ ਨਹੀਂ ਰਿਹਾ ਵੀ ਕਾਫੀ ਦਿਨ ਹੋ ਗਏ ਆਪਦੇ ਵੱਲੋਂ ਵੀ ਉਹਨਾਂ ਕੋਈ ਕੀਤਾ ਆ ਉਸ ਤਰ੍ਹਾਂ ਹੋ ਨਹੀਂ ਰਿਹਾ ਚਲੋ ਮੈਂ ਜਿਹੜਾ ਹੈਗਾ ਇਹ ਚੈਕ ਕਰੀਂ ਵਾਟਰ ਸਪਲਾਈ ਸੈਂਟੇਸ਼ਨ ਜਾਂ ਦੂਸਰੇ ਵਾਲਿਆਂ ਨੂੰ ਡਰੇਨੇਜ ਵਾਲਿਆਂ ਨੂੰ ਪੁੱਛ ਕੇ ਦੇਖ ਲਵਾਂਗਾ ਨੋਟ ਕਰ ਲੈਂਦਾ ਮੈਂ ਦੇਖੀਏ ਇਹ ਇਹੀ ਦੇ ਕਿਉਂ ਜਿਹੜਾ ਹੈਗਾ ਉਹ ਪੈਂਡਿਕ ਹੈ ਇਸਲਾਮ ਵਾਲੇ ਦੇ ਫਿਰ ਨਹੀਂ ਦਾ ਮਸਲਾ ਇਹਦਾ ਬੰਦ ਬਿਲਕੁਲ ਐ ਨਹੀਂ ਕੋਈ ਜਿਹੜੇ ਤੁਸੀਂ ਕੰਮ ਦੱਸਦੇ ਪਹਿਲਾਂ ਵਾਈ ਨਹੀਂ ਮੇਰੇ ਕੋਲ ਨਹੀਂ ਹਲਕੀੜੀ ਬੜੀ ਆਈ ਸੀ ਕਿ ਉਹਨਾਂ ਨੇ ਜਿਹੜੀ ਪਿੰਡ ਦੇ ਦਾ ਪਾਣੀ ਜਿਹੜਾ ਹੈਗਾ ਉਹ ਭਰਿਆ ਹੋਇਆ ਤੇ ਉਹਦੇ ਬਾਅਦ ਕੀ ਉਹਨਾਂ ਨੇ ਪ੍ਰੋਜੈਕਟ ਬੰਦਾ ਹੈ 75 ਲੱਖ ਦਾ ਜਿਹਦੇ ਅਸੀਂ ਉਹ ਗਿਆ ਵਾਟਰ ਸਪਲਾਈ ਐਂਡ ਸੈਨੀਟੇਸ਼ਨ ਵਾਲਾ ਜਾਓ ਤੁਸੀਂ ਇੱਥੇ ਨੂੰ ਤੇ ਉਹਦੇ ਵਿੱਚ ਜਿਹੜਾ ਹੈਗਾ 30% ਜਿਹੜਾ ਪੰਚਾਇਤ ਨੂੰ ਕੋਈ ਪੈਸਾ ਲਾਉਣਾ ਪੈਂਦਾ ਤੇ 70% ਇਹ ਹੋ ਗੋ ਮਿਲ ਲਉਂਦੀ ਹੈ ਤੇ ਉਹਦੇ ਵਿੱਚ ਉਹਨਾਂ ਦੇ ਕੋਲ ਜਿਹੜੇ 15ਵੇਂ ਵਿੱਤ ਕਮਿਸ਼ਨ ਦਾ ਵੀ ਪੈਸਾ ਪਿਆ ਆ ਬਾਕੀ ਪੰਚਾਇਤ ਕੋ ਆਪਣੀ ਆਮਦਨ ਨਹੀਂ ਹੁੰਦੀ ਹੈ ਤੇ ਉਮੀਦ ਹੈ ਕਿ ਜੇ ਉਹ ਪ੍ਰੋਜੈਕਟ ਕਰਨਗੇ ਤੇ ਉਹਨਾਂ ਦਾ ਜਿਹੜਾ ਹੈ ਪਾਣੀ ਹੈ 2.3 ਕਿਲੋਮੀਟਰ ਦੂਸੇ ਵਾਲਾ ਆ ਉਹਦੇ ਵਿੱਚ ਪਾਈਪ ਪੈ ਜਾਏਗਾ ਤੇ ਬਾਈ ਦੇ ਨਾਲ ਇਹ ਹੋ ਜਿਹੜਾ ਹੈ ਉਹਨਾਂ ਨੂੰ ਇਨਸ਼ਾਲੇ ਹੱਲ ਹੋ ਜਾਏਗੀ ਤੇ ਉਹ ਜਿਹੜੀ ਪੰਚਾਇਤ ਆਂਦੀ ਹੈ ਕੋਈ ਸਾਡੇ ਕੋਲ ਗੱਲ ਕਰਦੀ ਹੈ ਫਿਰ ਸਾਡੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਜਦ ਪੰਚਾਇਤ ਆਪਣੀ ਪੁੱਧਾਤੇ ਕਰ ਲਵੇ ਜੇ ਨਹੀਂ ਹੋ ਸਕਦਾ ਉਹ ਸਾਡੇ ਕੋਲ ਆਵੇ ਫਿਰ ਜੋ ਜੋ ਹੋਏ ਹੈ ਕੀ ਉਹ ਰਾਖਨ ਕਰੀਦਾ ਤੇ ਉਹਨੂੰ ਜਗਰਾਦ ਦੇਣ ਦੀ ਲੋਟ ਆ ਕਿਸੇ ਕੋਲ ਅਸੀਂ ਜਾਂ ਕੋਈ ਹੋਰ ਮਦਦ ਆ ਤੋਂ ਦੇ ਦਈਏ ਇਹ ਤਾਂ ਲੋਕਾਂ ਨੂੰ ਡਰਦਾ ਰਹੇ ਹੈ ਹੜ੍ਹ ਦਾ ਖਤਰਾ ਲੱਗ ਰਿਹਾ ਹੈ ਕਿੰਨਾ ਸੰਭਾਵਨਾ ਦੇ ਰਹੇ ਨੇ ਨਹੀਂ ਹਜੇ ਹੜ੍ਹ ਦਾ ਜਿਹੜਾ ਖਤਰਾ ਹਜੇ ਤਾਂ ਨਹੀਂ ਹੈ ਉਹਦੀ ਦਰਿਆ ਜਿਹੜੇ ਆ ਪਰ ਡੈਮ ਖਾਲੀ ਨਹੀਂ ਹੈ ਜੇ ਭਰੇ ਨਹੀਂ ਹੋਏ ਤੇ ਇਹ ਵੀ ਬਾਰਸ਼یں ਜ਼ਿਆਦਾ ਪੈ ਰਹੀਆਂ ਆ ਇਸਰਕੇ ਜਿਹੜਾ ਲੱਗਦਾ ਵੀ ਹੱਦ ਦੀ ਮੀਂਹ ਦੇ ਜਦੋਂ ਅਗਸਤ ਦੇ ਪੀਰ ਦੇ ਵਿੱਚ ਜਦੋਂ ਬਾਰਸ਼ਾਂ ਨੇ ਇਦਾਂ ਹੀ ਪੈਂਦੀਆਂ ਰਹੀਆਂ ਦਰਿਆ ਭਰ ਗਿਆ ਡੈਮ ਭਰ ਗਿਆ ਲੇਕਿਨ ਹਜੇ ਨਹੀਂ ਅਜੇ ਤਾਂ ਇਹ ਹੈ ਵੀ ਜ਼ਿਆਦਾ ਬਾਰਸ਼ ਹੋ ਜੇ ਤਾਂ ਥੋੜਾ ਨੀਵੇਂ ਪਾਣੀ ਦੇ ਭਰ ਜਾਏਗਾ ਉਹ ਪਾਣੀ ਨੂੰ ਨਹੀਂ ਨਿਕਰਦਾ ਜਿਵੇਂ ਸਾਧੇ ਭਰ ਜਾਂਦਾ ਕੋਈ ਖੇਤਪੂਤ ਭਰ ਜਾਣਗੇ ਜਿਦੋਂ ਸਾਡੇ ਆਸ-ਪਾਸ ਦਫ਼ਤਰਾਂ ਵਿੱਚ ਸਕੂਲਾਂ ਵਿੱਚ ਪਿੰਡਾਂ ਵਿੱਚ ਭਰਿਆ ਆ ਕਿਹਦੇ ਵਿੱਚ ਕੋਈ ਨਹੀਂ ਨਾ ਥੋੜੀ ਪਾਣੀ ਪੜਿਆ ਦੋ-ਤਾਰ ਦਿਨ ਦੀ ਜੁੜਾ ਲੰਘਣ ਵਿੱਚ ਮੁਸ਼ਕਲ ਹੁੰਦੀ ਹੈ ਹਰ ਨੂੰ ਕਹਾਂ ਤਾਂ ਦੇ ਉਹਨਾਂ ਦਾ ਬਸੇ ਥੋੜੀ ਮੁਸ਼ਕਲ ਹੁੰਦੀ ਹੈ ਦਰਿਆ ਦੇ ਛੱਡ ਹੋਣਾ ਪਿੱਛੇ ਇਹਨਾਂ ਪਾਣੀ ਪੀਣਾ ਉਹ ਜਿਹਾ ਥੋੜਾ ਸਮਾਂ ਹੈ ਆਪਾਂ ਸੂਝਦੇ ਹਾਂ ਸੁਰਖੇ ਤੇ ਹੈ ਇਸ ਪੁਆਇੰਟ ਆਫ ਈਨਰ ਤਨ ਕਮਾਲੀ ਪੱਤਲੇ ਪਾਣੀ ਵੰਡਰ ਕਾਫੀ ਵਧੇ ਇਹ ਪਾਣੀ ਆਖਿਰ ਤੋਂ ਰਹਿਦੀ ਪਤਾ ਲੱਗਿਆ ਨਹੀਂ ਕਿ ਬਾਰੇ ਇਹ ਹਰਦਮ ਨਹੀਂ ਹੋਏਗਾ ਕਿਦੋਂ ਕਿੱਥੇ ਬਣੀ ਬੱਲੇ ਕਮਾਲੀ ਪੱਤਲੇ ਕੋਲ ਤੋਂ ਲਗਭਗ 2 ਟਾਈਪ ਇਹ ਵਰਖਾ ਦਾ ਪਾਣੀ ਹੋ ਰਹੀ ਹੈ ਨਾ ਇਹ بارشਾਂ ਦਾ ਪਾਣੀ ਹੈ ਠੀਕ ਹੈ ਹੋਰ ਕਈ ਐਸੇ ਨੇ ਦੂਸਰੀ ਚੋਆ ਜਾਂ ਦੂਸਰੀ ਹੈਗੇ ਨੇ ਉਹ ਨਾਲੇ ਆ ਜਿਹੜੇ ਡੈਮ ਦਾ ਜਿਹੜਾ ਹਿੱਸਾ ਨਹੀਂ ਹੈ ਤੇ ਉਹਨਾਂ ਦਾ ਵਿੱਚ ਵੀ ਜਦੋਂ ਪਾਣੀ ਆਉਂਦਾ ਆ ਉਹਨਾਂ ਦਾ ਪਾਣੀ ਜਿਹੜਾ ਆ ਉਹ ਵਧਾ ਦਿੰਦਾ ਪਰ ਇੰਨਾ ਉਹ ਖਤਰ ਲੱਗ ਨਹੀਂ ਹੁੰਦਾ 댐 ਦਾ ਪਾਣੀ ਜਿਹੜਾ ਐ ਤੇ ਪੈਸੀ ਬਹੁਤ ਜ਼ਿਆਦਾ ਹੁੰਦੀ ਐ 댐 ਪਿੱਛੇ ਰੁਕਦੇ ਪਾਣੀ ਜਿੱਥੇ ਹੜ੍ਹਾਂੋਂ ਬਣੇ ਆ ਉੱਥੇ ਰੁਕਦੇ ਇਹ ਜੋ ਆਹ ਜੋ ਨਾਲੇ ਆ ਉਹਨਾਂ ਦਾ ਪਾਣੀ ਉਹਨਾਂ ਦਾ ਪਾਣੀ ਆ ਜਾਂਦਾ ਕੁਝ ਨਾ ਪਾਣੀ ਰਹਿ ਜਾਂਦਾ